J R C live T V Facebook page ਅਤੇ YouTube channel ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹੋਏ ਹਾਂ Avon Confectionery, ਬੇਲੇ ਦੀ ਸਭ ਤੋਂ ਜਿਹੜੀ ਕਹਿ ਦਈਏ ਆਪਾਂ ਮਸ਼ਹੂਰ ਦੁਕਾਨ ਹੈ, ਕਨਫੈਕਸ਼ਨਰੀ ਹੈ, ਇਲੈਕਟ੍ਰੋਨਿਕ ਦਾ ਸਾਰਾ ਸਮਾਨ ਹੈ। ਬਹੁਤ ਸੋਹਣਾ ਖੂਬਸੂਰਤ ਸ਼ਹਿਰ ਹੈ ਤੇ ਕਾਲਜ ਵੀ ਇੱਥੇ, ਤੇ ਬਿਲਕੁਲ ਤੁਸੀਂ ਦੇਖੋ ਬੇਲੇ ਦੇ ਵਿੱਚ ਜਿਹੜੀ ਇਹ ਦੁਕਾਨ ਪੈ ਜਾਂਦੀ ਹੈ। ਤੇ ਐਮ ਆਈ ਦਾ ਜਿਹੜਾ ਵੱਡਾ ਸ਼ੋਰੂਮ ਵੀ ਇੱਥੇ, ਸਾਰਾ ਸਮਾਨ ਐਮ ਆਈ ਦਾ ਵੀ ਮਿਲ ਜਾਂਦਾ। ਦੀਵਾਲੀ ਲੰਘ ਚੁੱਕੀ ਹੈ ਪਰ ਧਮਾਕੇ ਜਿਹੜੇ ਲਗਾਤਾਰ ਜਾਰੀ ਆ, ਤੁਸੀਂ ਦੇਖ ਸਕਦੇ ਹੋ। ਦਿਖਾਉਂਦੇ ਆ ਤੁਹਾਨੂੰ। ਲਓ, ਪਾਣੀ ਗਰਮ ਕਰਨ ਵਾਲਾ ਗੀਜ਼ਰ ਪੱਚੀ ਲੀਟਰ ਦਾ ਸਿਰਫ ਇੱਥੇ ਉਨੱਤੀ ਸੌ ਰੁਪਏ ਦਾ। ਦੀਵਾਲੀ ਤੋਂ ਬਾਅਦ ਵੀ ਜਿਹੜੇ ਧਮਾਕੇ ਲਗਾਤਾਰ ਜਾਰੀ ਹੈ। ਤੇ ਆ ਫਿਲਿਪਸ ਦੇ ਤੁਸੀਂ ਦੇਖ ਸਕਦੇ ਹੋ, ਵਧੀਆ ਬ੍ਰਾਂਡ ਦੇ ਹਰ ਇੱਕ ਇਲੈਕਟ੍ਰੋਨਿਕ ਸਮਾਨ ਉਨਤਾਲੀ ਸੌ ਪੰਜਾਹ ਰੁਪਏ ਕੱਟ ਕੇ ਛੱਤੀ ਸੌ ਪੰਜਾਹ ਰੁਪਏ ਦੇਖ ਸਕਦੇ ਹੋ। ਮਿਊਜ਼ਿਕ ਸਿਸਟਮ, ਹੋਰ ਵੀ ਬਹੁਤ ਕੁਝ ਤੁਸੀਂ ਦੇਖ ਸਕਦੇ ਹੋ। ਆ ਫਰਾਈ ਫਰੂਈ ਕਰਨ ਵਾਸਤੇ ਅੱਜ ਕੱਲ੍ਹ ਨਵੀਂ ਆਈਟਮ ਆਈ ਹੈ, ਚਾਰ ਪੁਆਇੰਟ ਦੋ ਲੀਟਰ ਸਿਰਫ ਪੰਜ ਹਜ਼ਾਰ ਰੁਪਏ ਦੇ ਵਿੱਚ ਫਿਲਿਪਸ ਕੰਪਨੀ ਦਾ ਤੁਸੀਂ ਦੇਖ ਸਕਦੇ ਹੋ। ਵਾਟਰ ਫਿਲਟਰ ਚੌਂਹਠ ਸੌ ਨੱਬੇ ਰੁਪਏ ਦਾ। ਲਓ ਵੀ, ਸ਼ੁੱਧ ਸ਼ੁੱਧ ਪਾਣੀ ਪੀਓ। ਤੇ ਹੋਰ ਵੀ ਵੱਡੇ ਤੁਸੀਂ ਦੇਖ ਸਕਦੇ ਹੋ ਪਾਣੀ ਵਾਲੇ ਗੀਜ਼ਰ ਪਏ ਆ, ਬਾਕਮਾਲ ਕੰਪਨੀ ਆ, ਬਾਕਮਾਲ ਰੇਟ ਆ, ਦੇਖ ਸਕਦੇ ਹੋ। ਓਰੀਐਂਟ ਕੰਪਨੀ ਦਾ ਤੁਸੀਂ ਦੇਖ ਸਕਦੇ ਹੋ, ਸਿਰਫ ਬਾਹਠ ਸੌ ਰੁਪਏ ਦੇ ਵਿੱਚ ਪੰਦਰਾਂ ਲੀਟਰ ਆ, ਗਲਾਸ ਲਾਈਨ ਆ, ਇੱਕ ਵਾਰ ਪਾਣੀ ਗਰਮ ਕੀਤਾ ਸਾਰਾ ਦਿਨ ਜਿਹੜਾ ਪਾਣੀ ਗਰਮ ਰਹੂਗਾ। ਤੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਜਿਹੜਾ ਸਮਾਨ ਖਾਣ ਦਾ ਮਿਲ ਜਾਂਦਾ। ਤੇ ਆਹ ਦੇਖੋ ਤੁਸੀਂ ਅੱਗੇ ਓਰੀਐਂਟ ਦਾ ਮਿਕਸਰ ਜੂਸਰ ਤੁਸੀਂ ਦੇਖ ਸਕਦੇ ਹੋ, ਕੰਪਨੀ ਵਧੀਆ ਬ੍ਰਾਂਡ, ਪੈਂਤੀ ਸੌ ਰੁਪਏ ਦੇ ਵਿੱਚ ਹੈ। ਤੇ ਆਹ ਸਿੰਗਰ ਦਾ ਛੱਬੀ ਸੌ ਰੁਪਏ ਦੇ ਵਿੱਚ ਹੈ। ਤੇ ਵੈਕਿਊਮ ਕਲੀਨਰ ਪੱਚੀ ਸੌ ਰੁਪਏ ਦੇ ਵਿੱਚ ਹੈ। ਤੇ ਹੋਰ ਵੀ ਜਿਹੜੇ ਵਧੀਆ ਕੰਪਨੀ ਦੇ ਇੱਥੇ ਅਖਰੋਟ ਪਏ ਆ, ਓਟਸ ਪਏ ਆ, ਮੂੰਗਫਲੀਆਂ ਪਈਆਂ। ਤੇ ਦੁਕਾਨ ਬੜੀ ਸ਼ਾਨਦਾਰ ਹੈ। ਤੇ ਇਲਾਕੇ ਦੀ ਜੇ ਗੱਲ ਕਰੀਏ ਸਭ ਤੋਂ ਮਸ਼ਹੂਰ ਤੇ ਪੁਰਾਣੀ ਦੁਕਾਨ, ਸਾਡੇ ਏਵਨ ਬਾਈ ਜੀ ਖੜੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੀਵਾਲੀ ਖਤਮ ਹੋ ਗਈ ਪਰ ਤੁਸੀਂ ਧਮਾਕੇ ਜਿਹੜੇ ਲਗਾਤਾਰ ਜਾਰੀ ਆ, ਸਕੀਮਾਂ ਚੱਲਦੀਆਂ ਰਹਿਣਗੀਆਂ।
ਸਕੀਮ ਹਾਂਜੀ ਹਾਂਜੀ ਸਕੀਮਾਂ ਹਾਲੇ ਵੀ ਚੱਲਦੀਆਂ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਸੁਣਿਆ ਵੀ ਅਗਲੀ ਦੀਵਾਲੀ ਤੇ ਕੋਈ ਵੱਡਾ ਧਮਾਕਾ ਕਰਨ ਬਾਰੇ ਤੁਸੀਂ ਸੋਚ ਰਹੇ ਆ, ਕਿੱਦਾਂ ਦਾ ਧਮਾਕਾ ਹੋਊਗਾ?
ਬਿਲਕੁਲ ਜੀ, ਬਿਲਕੁਲ। ਮਤਲਬ ਕਿ ਜੋ ਮਤਲਬ ਕਿ ਰੇਟ ਇੱਦਾਂ ਦੇ ਦਊਂਗੇ ਆਪਾਂ ਤੁਹਾਨੂੰ ਜੀ ਸੁਣ ਕੇ ਹੈਰਾਨ ਹੋ ਜਾਓਗੇ, ਪਰ ਉਹਦੇ ਲਈ ਤਾਂ ਹਾਲੇ ਵੇਟ ਕਰਨੀ ਪਏਗੀ ਨਾ।
ਅੱਛਾ, ਅਗਲੀ ਦੀਵਾਲੀ ਵੇਟ ਕਰਨੀ ਪਏ।
ਹਾਂ, ਆਪਾਂ ਅਗਲੀ ਦੀਵਾਲੀ ਦੇ ਜਿਹੜੀ ਹੁਣ ਸਕੀਮਾਂ ਚੱਲਦੀਆਂ, ਤੁਸੀਂ ਹੁਣ ਸਕੀਮਾਂ ਬਾਰੇ ਜਾਣਕਾਰੀ ਦੇ ਸਕਦੇ ਗਾਹਕਾਂ ਨੂੰ।
ਅਗਲੀ ਦੀਵਾਲੀ ਤੇ ਕਹਿੰਦੇ ਹਾਂ, ਠੀਕ ਆ।
ਹਾਂਜੀ, ਜਿਵੇਂ ਆਪਣੇ ਕੋਲ ਐਪਲ ਦੇ ਆਈਫੋਨ ਦੇ ਸਾਰੇ ਮਾਡਲ ਅਵੇਲੇਬਲ ਹੁੰਦੇ ਆ।
ਅੱਛਾ,
ਸੋਲਾਂ ਪ੍ਰੋ ਜਿਹੜਾ ਹੌਟ ਮਾਡਲ ਹੈ, ਨਹੀਂ ਮਿਲਦਾ ਹੈਗਾ, ਉਹ ਆਪਣੇ ਕੋਲ ਹੁਣ ਵੀ ਮੌਜੂਦ ਮਿਲੇਗਾ।
ਹੂੰ ਹੂੰ ਠੀਕ ਆ। ਪ੍ਰਾਈਸ ਵੀ ਨਾਲ ਨਾਲ ਦੱਸ ਦਿਓ।
ਹਾਂ, ਪ੍ਰਾਈਸ ਤੁਹਾਨੂੰ ਜੋ ਜੈਨੂਅਨ ਡਿਸਟ੍ਰੀਬਿਊਟਰ ਦਾ ਮਾਲ ਹੈ ਇੱਕ ਲੱਖ ਉੱਨੀ ਹਜ਼ਾਰ ਇਹਦੀ ਕੀਮਤ ਆ, ਉਹੀ ਸਾਡੇ ਪਾਸ ਮਿਲੇਗੀ ਤੁਹਾਨੂੰ, ਡਿਸਟ੍ਰੀਬਿਊਟਰ ਪ੍ਰਾਈਸ ਜਿਹੜਾ ਹੁੰਦਾ ਸੇਲ ਕਰਨੇ ਵਾਲਾ।
ਠੀਕ ਆ ਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ। ਤੇਰਾਂ, ਚੌਦਾਂ, ਪੰਦਰਾਂ ਸਾਰੇ ਮਾਡਲ, ਸੋਲਾਂ ਸੋਲਾਂ ਜਿਹੜਾ
ਜਾਣੀ ਤੁਹਾਡੇ ਕੋਲ ਇਹ ਨਹੀਂ ਹੈਗਾ ਵੀ ਆਈਫੋਨ ਦੇ ਆਰਡਰ ਬੁੱਕ ਕਰਨੇ ਪੈਣੇ, ਤੁਹਾਡੇ ਕੋਲ ਸਾਰੇ ਮਾਡਲ ਪਏ ਆ ਹੈਂ, ਹਰ ਬੈਸਟ ਰੇਟ ਤੇ।
ਨਹੀਂ ਨਹੀਂ, ਬਿਲਕੁਲ ਨਹੀਂ ਨਹੀਂ, ਨਾਲ ਦੀ ਨਾਲ ਸਾਰੇ ਮਿਲਣਗੇ ਮਾਡਲ। ਤੇ ਇਹਨਾਂ ਦੀਆਂ ਬਜਾਜ ਫਾਈਨਾਂਸ ਤੋਂ ਚੌਵੀ ਕਿਸ਼ਤਾਂ ਮਿਲਣਗੀਆਂ ਜ਼ੀਰੋ ਡਾਊਨ ਪੇਮੈਂਟ ਦੇ ਕੇ।
ਕਿਆ ਬਾਤ ਆ ਜੀ।
ਹਾਂਜੀ ਹਾਂਜੀ, ਮਤਲਬ ਕਿ ਤੁਸੀਂ ਪਹਿਲਾਂ ਕੋਈ ਪੈਸਾ ਨਹੀਂ ਦੇਣਾ, ਜਸਟ ਓਨਲੀ ਜੇ ਤੁਹਾਡਾ ਬਜਾਜ ਕਾਰਡ ਬਣਿਆ, ਜਸਟ ਫਾਈਲ ਚਾਰਜਸ ਜਿਹਦੀ ਕੀ ਮਤਲਬ ਕਿ ਪੰਦਰਾਂ ਸੌ ਬਹੁਤ ਘੱਟ ਕੀ ਹੁੰਦਾ, ਪੰਦਰਾਂ ਸੌ ਕੁਛ ਵੀ ਨਹੀਂ ਹੁੰਦਾ ਹੈਗਾ।
ਹੂੰ ਹੂੰ
ਪੰਦਰਾਂ ਸੌ ਦੇ ਕੇ ਤੁਸੀਂ ਆਈਫੋਨ ਦਾ ਕੋਈ ਮਾਡਲ ਚੂਜ਼ ਕਰ ਸਕਦੇ ਹੋ, ਲੈ ਲੈ ਜਾ ਸਕਦੇ ਹੋ। ਤੇਰਾਂ, ਚੌਦਾਂ, ਪੰਦਰਾਂ, ਚੌਵੀ ਕਿਸ਼ਤਾਂ। ਮੰਨ ਲਾ ਜੇ ਤੁਸੀਂ ਆਈਫੋਨ ਆਪਾਂ ਤੇਰਾਂ ਦੀ ਗੱਲ ਕਰੀਏ, ਜਿਹਦੀ ਕੀਮਤ ਉਣੰਜਾ ਹਜ਼ਾਰ ਨੌ ਸੌ ਹੈ, ਠੀਕ ਹੈ, ਇਹਦੀਆਂ ਚੌਵੀ ਕਿਸ਼ਤਾਂ ਬਣਾਈਆਂ ਜਾਣ ਤਾਂ ਦੋ ਹਜ਼ਾਰ ਅੱਸੀ ਲਗਭਗ ਮਹੀਨੇ ਦੀ ਕਿਸ਼ਤ ਬਣਦੀ ਇਹਨਾਂ ਦੀ।
ਅੱਛਾ, ਠੀਕ ਆ।
ਤੁਸੀਂ ਪੰਦਰਾਂ ਸੌ ਰੁਪਏ ਦੇਣਾ ਔਰ ਤੁਸੀਂ ਇਹਨੂੰ ਫੋਨ ਨੂੰ ਲਿਜਾ ਸਕਦੇ ਆਪਣੇ ਘਰ ਆਸਾਨ ਕਿਸ਼ਤਾਂ ਦੇ।
ਲਓ, ਬਿਲਕੁਲ ਬਿਲਕੁਲ, ਜਿੰਨੇ ਵੀ ਆਈਫੋਨ ਲਵਰ ਆ ਜ਼ਰੂਰ ਸਾਡੇ ਵੀਰ ਕੋਲ ਆਓ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਾਰੇ ਮਾਡਲ ਹੁੰਦੇ ਆਪਣੇ ਪਾਸ, ਓਪੋ ਦੇ ਹੈਗੇ ਆ, ਸੈਮਸੰਗ ਦੇ ਸਾਰੇ ਮਾਡਲ ਹੈ, ਵੀਵੋ ਦੇ ਸਾਰੇ ਮਾਡਲ ਹੈ, ਐਮ ਆਈ ਦੇ ਸਾਰੇ, ਐਮ ਆਈ ਆਪਣੇ ਪਾਸ ਤੋਂ ਨਹੀਂ ਨਹੀਂ ਸਟੋਰ ਹੈ ਸਾਡੇ ਕੋਲ ਐਮ ਆਈ ਦਾ।
ਤੇ ਐਮ ਆਈ ਦੀ ਤਾਂ ਮੈਂ ਕਹਿੰਦਾ ਤੁਸੀਂ ਡਿਸਟ੍ਰੀਬਿਊਟਰ ਹੈ ਮੇਨ ਨਾ?
ਜਿਹੜਾ ਮਰਜ਼ੀ ਮਾਡਲ ਤੁਸੀਂ ਸਾਡੇ ਕੋਲ ਤੇ ਫਾਈਨਾਂਸ ਕਰਾ ਸਕਦੇ ਹੋ, ਕੈਸ਼ ਲਈ ਜਾ ਸਕਦੇ ਹੋ।
ਅੱਛਾ, ਐਮ ਆਈ ਦਾ।
ਐਲ ਈ ਡੀ ਆਪਣੇ ਪਾਸ ਹੁੰਦੀ ਹੈ ਐਮ ਆਈ ਦੀ, ਜਿਹੜੀ ਮਰਜ਼ੀ ਐਲ ਈ ਡੀ ਲਓ, ਬੱਤੀ ਇੰਚ, ਤਰਤਾਲੀ, ਪੰਜਾਹ, ਪਚਵੰਜਾ, ਸਾਰੀਆਂ ਐਲ ਈ ਡੀ ਆਪਣੇ ਪਾਸ ਮੌਜੂਦ ਹੁੰਦੀਆਂ।
ਤੇ ਸਮਾਨ ਗੋਦਾਮ 'ਚ ਰੱਖਿਆ ਵਾ ਕਿਤੇ, ਜਿਹਦੇ ਬੜਾ ਸਮਾਨ?
ਬਿਲਕੁਲ ਸਟੋਰ ਹੈਗਾ ਆਪਣਾ ਐਮ ਆਈ ਦਾ, ਮੇਰੀ ਸੈਕੰਡ ਸ਼ਾਪ ਬਾਜ਼ਾਰ ਦੇ ਵਿੱਚ ਹੈ।
ਅੱਛਾ,
ਤੁਸੀਂ ਇੱਕ ਵਾਰੀ ਉਧਰ ਦਾ ਬਲੌਗ ਹੀ ਬਣਾਇਓ ਤਾਂ ਉਹਦੇ 'ਚ ਸਾਰੀਆਂ ਐਲ ਈ ਡੀ ਆਪਣੇ ਪਾਸ ਮੌਜੂਦ ਹੁੰਦੀਆਂ ਪਈਆਂ।
ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ,
ਤੇ ਐਮ ਆਈ ਦੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਨਵੇਂ ਨਵੇਂ ਮਾਡਲ ਲਾਂਚ ਹੋਏ ਆ, ਉਹਨਾਂ ਦੀ ਡੈਮੋ ਵੀ ਪਈਆਂ। ਬਿਲਕੁਲ ਆਓ ਤੇ ਜਿਹੜੀ ਚੀਜ਼ ਚਾਹੀਦੀ ਉਹ ਲੈ ਜਾਓ, ਭਾਵੇਂ ਪੈਸਾ ਕੋਈ ਨਾ ਦਿਓ। ਵੀਰ ਕਹਿੰਦਾ ਸਾਡੇ ਆ ਜਾਓ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Avon Confectionery Bela, district Shri Chamkaur Sahib. ਵੱਡੀਆਂ ਆਫਰਾਂ ਜਿਹੜੀਆਂ ਹਲੇ ਵੀ ਤੁਸੀਂ ਦੇਖ ਸਕਦੇ ਹੋ ਜਾਰੀ ਆ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੁੱਲ੍ਹਾ ਬਿਜਲੀ ਵਾਲਾ ਇਲੈਕਟ੍ਰੋਨਿਕ, ਸੈਂਤੀ ਸੌ ਰੁਪਏ ਕੱਟ ਕੇ ਬੱਤੀ ਸੌ ਰੁਪਏ ਦਾ। ਤੇ ਨਾਲੇ ਦੇਖੋ ਆ ਕੀ ਚੀਜ਼ ਹੁੰਦੀ ਆ, ਗ੍ਰਾਈਂਡਰ ਜਿਹਾ ਆਹ ਆਹ ਦੇਖੋ ਸਿਰਫ ਇੱਕ ਹਜ਼ਾਰ ਰੁਪਏ ਦਾ। ਤੇ ਹੋਰ ਵੀ ਤੁਸੀਂ ਦੇਖੋ I F B company the, L G ਦਾ ਸਾਰਾ ਮਾਲ ਪਿਆ ਉੱਥੇ, ਵਾਸ਼ਿੰਗ ਮਸ਼ੀਨਾਂ ਪਈਆਂ। ਆਹ ਦੇਖੋ ਸਿਰਫ ਤੇ ਸਿਰਫ ਦੋ ਸੌ ਬਾਈ ਲੀਟਰ ਦਾ ਫਰਿੱਜ ਹੈ, ਕਿੰਨੀ ਸੋਹਣੀ ਲੁੱਕ ਹੈ ਤੇ ਕੀਮਤ ਸਿਰਫ ਵੀਹ ਹਜ਼ਾਰ ਰੁਪਈਆ, ਉੱਨੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਆ। ਅੰਦਰ ਵੀ ਤੁਹਾਨੂੰ ਲੁੱਕ ਦਿਖਾ ਦਿੰਦੇ ਫਰਿੱਜ ਦੀ। ਦੇਖੋ ਜਿਹੜਾ ਵੀ ਫੇਵਰਟ ਤੁਹਾਡਾ ਸਮਾਨ ਆ ਵਿੱਚ ਰੱਖੋ, ਇਹਨੂੰ ਲੱਦ ਕੇ ਭਰੋ, ਸਪੇਸ ਸੋਹਣੀ ਆ, ਵਧੀਆ ਖੁੱਲੀ ਆ ਤੇ ਰੇਟ ਬੜਾ ਜਾਇਜ਼ ਆ ਹਨਾ। ਫਾਈਨੈਂਸ ਚੌਵੀ ਘੰਟੇ ਜਿਹੜਾ ਉਪਲਬਧ ਆ ਇੱਥੇ ਤੁਸੀਂ ਬਜਾਜ ਦਾ, ਠੀਕ ਆ, ਆਪਣਾ ਕ੍ਰੈਡਿਟ ਕਾਰਡ ਲੈ ਕੇ ਆਓ ਤਾਂ ਹੋਰ ਜਿਹੜੀ ਆਫਰ ਮਿਲ ਜਾਂਦੀ ਆ। ਆਹ ਦੇਖੋ ਤੁਸੀਂ ਦੇਖ ਸਕਦੇ ਹੋ ਆ ਛੋਟਾ ਜਿਹਾ ਗ੍ਰਾਈਂਡਰ ਅੱਠ ਸੌ ਰੁਪਏ ਦਾ, ਫਿਲਿਪਸ ਦੀ ਸੋਲਾਂ ਸੌ ਪੰਜਾਹ ਰੁਪਏ ਦੀ ਆਹ ਪ੍ਰੈਸ ਹੋ ਗਈ ਜੀ, ਚੌਦਾਂ ਸੌ ਪੰਜਾਹ ਰੁਪਏ ਦੀ ਬੜਾ ਮਾਡਲ ਪ੍ਰੈਸ ਹੋ ਗਈ।
ਇਹ ਸੱਤ ਸੌ ਰੁਪਏ ਦੀ ਹੈ।
ਆਹ ਸਿਰਫ ਫਿਲਿਪਸ ਦੀ ਪ੍ਰੈਸ ਸੱਤ ਸੌ ਰੁਪਏ ਦੇ ਵਿੱਚ ਆ ਨਾ। ਤੇ ਆਹ ਦੇਖੋ ਇੱਕ ਛੋਟਾ ਫਰਿੱਜ ਪਿਆ।
ਇੱਕ ਵੱਡਾ ਧਮਾਕਾ ਜੀ, ਵੱਡਾ ਧਮਾਕਾ ਦੋ ਆਪਣੇ ਗਾਹਕਾਂ ਨੂੰ।
ਹਾਂਜੀ ਹਾਂਜੀ ਬਿਲਕੁਲ। ਆਹ ਦੇਖੋ ਐਲ ਈ ਡੀ ਕਿਹੜੀ ਕੰਪਨੀ ਦਾ ਜੀ ਇਹ?
ਤੇ ਇਹ ਵਾਲਾ ਐਲ ਈ ਡੀ ਬਲਬ ਓਰੀਐਂਟ ਦਾ,
ਓਰੀਐਂਟ ਦਾ ਨੌ ਵਾਟ ਦਾ ਬੱਲਬ ਆ। ਕਿੰਨੀ ਕੀਮਤ ਹੈ ਇਹਦੀ?
ਜਿਹਦੀ ਬਾਜ਼ਾਰ ਕੀਮਤ ਅੱਸੀ ਤੋਂ ਨੱਬੇ ਰੁਪਏ ਤੱਕ ਦੀ ਹੈ, ਤੇ ਆਪਾਂ ਸਿਰਫ ਦਵਾਂਗੇ ਤੁਹਾਨੂੰ ਪੰਤਾਲੀ ਦੇ ਵਿੱਚ ਵਿਦ ਵਾਰੰਟੀ, ਇੱਕ ਸਾਲ ਦੀ ਵਾਰੰਟੀ।
ਹਾਂ ਬਿਲਕੁਲ ਅੱਸੀ ਤੋਂ ਨੱਬੇ ਰੁਪਏ। ਲਓ ਵੀ ਕਿੰਨੀ? ਇੱਕ ਸਾਲ ਦੀ ਵਾਰੰਟੀ ਤੇ ਸਿਰਫ ਤੇ ਸਿਰਫ ਪੰਤਾਲੀ ਰੁਪਏ ਦੇ ਵਿੱਚ ਜਿਹੜਾ ਤੁਹਾਨੂੰ ਐਲ ਈ ਡੀ ਦਾ ਬੱਲਬ ਮਿਲ ਰਿਹਾ।
ਹਾਂ ਹਾਂਜੀ ਹਾਂਜੀ,
ਆਓ ਦਰਸ਼ਕੋ, ਹੁਣ ਤਾਂ ਸਕੀਮਾਂ ਛੋਟੇ ਤੇ ਛੋਟੀਆਂ, ਵੱਡੀਆਂ ਤੇ ਵੱਡੀਆਂ, ਬੱਲਬ ਤਾਂ ਹਰ ਘਰ ਹੁੰਦਾ। ਇੱਕ ਆ ਛੋਟਾ ਜਿਹਾ ਨਿੱਕਾ ਜਿਹਾ ਫਰਿੱਜ ਵੀ ਦੇਖ ਰਹੇ ਆਪਾਂ, ਇਹ ਤਕਰੀਬਨ ਇੱਕ ਸੌ ਅੱਸੀ ਕੁ ਲੀਟਰ ਦਾ ਤੇ ਕੀਮਤ ਵੀ ਬੜੀ ਜਾਇਜ਼ ਹੈ, ਸਾਢੇ ਕੁ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਫਰਿੱਜ ਮਿਲ ਜੂਗਾ। ਹੁਣ ਤਾਂ ਅੱਜ ਕੱਲ੍ਹ ਸੋਨੇ ਨੂੰ ਘੱਟ ਮਿਲਦਾ ਵੀ ਆਹ ਰੇਟਾਂ ਦੇ ਵਿੱਚ ਫਰਿੱਜ, ਨਵੇਂ ਨਵੇਂ ਫਰਿੱਜ ਵਿਦ ਵਾਰੰਟੀ। ਤੇ ਚਲੋ ਕਿਸੇ ਟਾਈਮ ਆਉਂਦੇ ਸੀ ਅੱਠ ਹਜ਼ਾਰ ਦਾ, ਦਸ ਹਜ਼ਾਰ ਦਾ। ਪਰ ਆਹ ਦੇਖੋ ਵਾਸ਼ਿੰਗ ਮਸ਼ੀਨ ਕਿੰਨੀ ਸੋਹਣੀ ਆ। ਆਹ ਮੂਹਰੇ ਘੁੱਗਾ ਜਿਹਾ ਦੇਖੋ ਕਿੱਡਾ ਬੜਾ ਬਣਿਆ ਵਾ, ਇਹਦੇ ਵਿੱਚੇ ਕੱਪੜੇ ਪਾਓ, ਪਾਣੀ ਪੂਣੀ ਵੀ ਆਪੇ ਕਰਦੀ, ਆਟੋਮੈਟਿਕ ਹੈ ਸਾਰੀ। ਇੱਕ ਵਾਰ ਖੋਲ ਕੇ ਦਿਖਾ ਦੇ ਭਰਾ। ਲੈ ਕੱਪੜੇ ਪਾਣੇ, ਸੁੱਕੇ ਕੱਢਣੇ ਕਿੱਥੇ ਹੋ ਫਿਰ?
ਵਿੱਚ ਕੱਪੜੇ ਪਾਣੇ ਆ ਤੁਸੀਂ ਬਸ ਬਾਹਰ ਤੋਂ ਹੀ ਸੁਕਾ ਦੇ ਕਰਨਾ ਨੇ।
ਅੱਛਾ, ਇੱਥੇ ਦੀ ਸੁੱਕੇ ਕੱਢਣੇ ਆ।
ਹਾਂਜੀ ਹਾਂਜੀ, ਇਹਨੇ ਬੰਦ ਹੋ ਜਾਏਗੀ ਜਦ ਇਹ ਕੱਪੜੇ ਇਹਨੇ ਧੋਤੇ ਸੁਕਾਤੇ, ਇਹ ਬੰਦ ਹੋ ਜਾਏਗੀ ਆਪਣੇ ਆਪੇ, ਅਲਾਰਮ ਦੇਗੀ ਤੁਹਾਨੂੰ।
ਅੱਛਾ ਅੱਛਾ, ਆਪੇ ਬੰਦ ਹੋ ਜਾਂਦੀ ਆ, ਖੁੱਲੀ ਐਡ।
ਹਾਂਜੀ ਹਾਂਜੀ, ਆਪੇ ਬੰਦ ਹੋਏਗੀ। ਨੱਬੇ ਪਰਸੈਂਟ ਕੱਪੜੇ ਸੁਕਾ ਕੇ ਦੇ ਦਿੰਦੀ ਹੈ, ਨੱਬੇ ਪਰਸੈਂਟ।
ਕੀਮਤ
ਕੀਮਤ ਸਿਰਫ ਚੌਂਤੀ ਨੌ ਸੌ ਨੜਿਨਵੇਂ।
ਚੌਂਤੀ ਹਜ਼ਾਰ ਨੌ ਸੌ
ਜਿਹਦੀ ਕੀਮਤ ਚਾਲੀ ਹਜ਼ਾਰ ਤੋਂ ਉੱਪਰ ਆ, ਆਪਾਂ ਦੀਵਾਲੀ ਆਫਰ 'ਚ ਚੌਂਤੀ ਨੌ ਸੌ ਨੜਿਨਵੇਂ ਦੇ ਰਹੇ।
ਹਾਲੇ ਵੀ ਦੇ ਰਹੇ ਆ ਜਾਣੀ ਦੀਵਾਲੀ ਆਫਰ ਦੇ ਵਿੱਚ। ਤੇ ਹੋਰ ਦੇਖੋ ਤੁਸੀਂ, ਆਹ ਕੇਟਲੀਆਂ ਹੋ ਗਈਆਂ ਚਾਹ ਬਣਾਉਣੇ ਵਾਲੀਆਂ, ਕੌਫੀ ਵਾਲੀਆਂ, ਕਾਫੀ ਮੇਕਰ ਹੋ ਗਿਆ ਚੌਦਾਂ ਸੌ ਰੁਪਏ ਦਾ, ਚਾਰ ਕੱਪ ਤੁਸੀਂ ਕੌਫੀ ਬਣਾ ਸਕਦੇ ਹੋ।
ਜੀ ਬੋਲ ਜਾ
ਤੇ ਸੈਂਡਵਿਚ ਦਾ ਹੋ ਗਿਆ, ਦੇਖੋ ਕਿੰਨੇ ਸੋਹਣੇ ਸੋਹਣੇ ਤੁਸੀਂ ਇੱਥੇ ਮਨਪਸੰਦ ਚੀਜ਼ਾਂ, ਇਲੈਕਟ੍ਰੋਨਿਕ ਚੀਜ਼ਾਂ। ਤੇ ਗਾਣੇ ਦੇ ਸ਼ੌਕੀਨ ਬਲੂਟੁੱਥ ਦੇ ਨਾਲ ਤੁਸੀਂ ਦੇਖੋ ਕਿੱਡਾ ਵੱਡਾ ਸਪੀਕਰ ਸਿਰਫ ਚੌਂਤੀ ਸੌ ਰੁਪਏ ਦੇ ਵਿੱਚ ਮਿਲ ਰਿਹਾ। ਤੇ ਨੀਚੇ ਇਸ ਤੋਂ ਵੀ ਜਿਹੜਾ ਵੱਡਾ ਉਹ ਚੁਤਾਲੀ ਸੌ ਰੁਪਏ ਦੀ ਕੀਮਤ ਦੇ ਵਿੱਚ ਮਿਲ ਰਿਹਾ। ਤੇ ਆਹ ਸਿਰਫ ਤੇ ਸਿਰਫ ਚੌਵੀ ਸੌ ਰੁਪਏ ਦੇ ਵਿੱਚ ਤੁਸੀਂ ਆਪਣੇ ਪੰਦਰਾਂ ਸੌ ਵਾਟ ਵੂਫਰ ਆ ਵੀ, ਕਿਆ ਬਾਤ ਆ, ਵੱਡੀ ਸਾਊਂਡ ਜਿਹੜੀ ਤੁਹਾਨੂੰ ਮਿਲ ਰਹੀ ਹੈ। ਜ਼ਰੂਰ ਵਿਜ਼ਿਟ ਕਰੋ। ਲਓ ਵੀ ਮਿਊਜ਼ਿਕ ਸਿਸਟਮ ਦਾ ਜਿਹੜਾ ਡਬਲ ਜੋੜਾ, ਕੀਮਤ ਚੁਰਾਸੀ ਸੌ ਨੱਬੇ, ਜਾਨੀ ਅੱਠ ਹਜ਼ਾਰ ਚਾਰ ਸੌ ਨੱਬੇ ਰੁਪਏ ਦੇ ਵਿੱਚ ਡਬਲ ਸੈਟਅਪ ਹੈ, ਨਾਲ ਮਾਈਕ ਵੀ ਆ। ਲਓ ਵੀ ਸਕੀਮਾਂ ਜਿਹੜੀਆਂ ਤੁਹਾਨੂੰ ਹਾਲੇ ਵੀ ਲਾਗੂ ਆ ਦੀਵਾਲੀ ਤੋਂ ਬਾਅਦ। ਲਓ ਵੀ ਅੰਦਰ ਜਿਹੜਾ ਗੋਦਾਮ ਵੀ ਪੂਰਾ ਫੁੱਲ ਭਰਿਆ ਪਿਆ, ਫੁੱਲੀ ਲੋਡਡ ਆ। ਸਿਆਲ ਆ ਗਿਆ, ਹੀਟਰ ਵੀ ਇੱਥੇ ਆ, ਸਭ ਕੁਝ ਉਪਲਬਧ ਆ।
ਲਓ ਜੀ, ਹੀਟਰ ਦਾ ਪਤਾ ਵੀ ਇਹ ਆਪਾਂ ਤੋਹਫਾ ਦੋ ਗਾਹਕ ਨੂੰ ਹੀਟਰ ਦਾ ਤੋਹਫਾ।
ਹੈ ਅੱਛਾ, ਹੀਟਰ ਦਾ ਤੋਹਫਾ ਦੇ ਦਈਏ।
ਹਾਂਜੀ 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 ਇਹ ਲਓ ਜੀ ਹੀਟਰ, ਜਿਹਦੀ ਬਾਜ਼ਾਰ ਕਹਿੰਦਾ ਹਜ਼ਾਰ ਰੁਪਏ ਦੇ ਘੱਟ ਨਹੀਂ ਹੋਣੀ ਹੈਗੀ। ਹਾਂਜੀ, ਮੈਟਲ ਦੇ ਵਿੱਚ ਆ, ਮੈਟਲ ਦਾ ਜੇ ਇੱਕ ਪਲਾਸਟਿਕ 'ਚ ਬੰਦਾ ਮੈਟਲ ਇਹਦੇ 'ਚ ਦੋ ਰਾੜਾਂ ਦਾ ਜੀ ਇਹ।
ਅੱਛਾ, ਬਿਲਕੁਲ ਬਿਲਕੁਲ। ਕਿੰਨੀਆਂ ਟਿਊਬਾਂ ਇਹਦੇ ਵਿੱਚ? ਆਹ ਲਓ ਜੀ, ਸਿਆਲ ਦੇ ਵਿੱਚ ਠੰਡ ਹੋ ਜਾਣੀ, ਟੈਂਪਰੇਚਰ ਚਲੇ ਜਾਂਦਾ ਹੇਠਾਂ ਬਹੁਤ।
ਇਹ ਆਪਾਂ ਲਓ ਜੀ, ਇਹਦਾ ਰੇਟ ਅੱਜ ਤੁਹਾਨੂੰ ਵਧੀਆ ਸ਼ਾਨਦਾਰ ਦੇ ਦਿੰਦੇ ਆਪਾਂ।
ਲਓ ਵੀ ਅੱਜ ਤੁਹਾਨੂੰ ਸਪੈਸ਼ਲ ਕਹਿੰਦੇ ਬਲੌਗ ਬਣਾਉਣ ਆਏ ਆ।
ਇਹਦਾ ਜਿਹਦੀ ਕੀਮਤ ਹਜ਼ਾਰ ਰੁਪਏ ਆ, ਤਾਂ ਆਪਾਂ ਸਿਰਫ ਓਨਲੀ ਓਨਲੀ ਛੇ ਸੌ ਨੜਿਨਵੇਂ ਚ ਤੁਹਾਨੂੰ ਦੇ ਦੇਣਾ ਜੀ ਇਹ ਵਾਲਾ।
ਲਓ ਵੀ ਦਰਸ਼ਕੋ, ਤਾੜੀਆਂ ਖੁੱਲ ਕੇ ਮਾਰ ਦਿਓ, ਵੀਰ ਨੇ ਵੱਡਾ ਡਿਸਕਾਊਂਟ ਦੇਤਾ, ਕਹਿੰਦਾ ਬਲੌਗ ਚੱਲ ਰਿਹਾ, ਛੇ ਸੌ ਨੜਿਨਵੇਂ ਚ ਦੇ ਦੇਣਾ ਇੱਕ ਹਜ਼ਾਰ ਰੁਪਏ ਵਾਲੀ ਚੀਜ਼ ਸੱਤ ਸੌ ਰੁਪਏ ਦੇ ਵਿੱਚ ਆ ਲੈ ਜਾਓ।
ਛੇ ਸੌ ਨੜਿਨਵੇਂ। ਹਾਂਜੀ ਹਾਂਜੀ
ਦੋ ਰੋੜਾਂ ਇਹਦੇ ਵਿੱਚ ਲੱਗੀਆਂ ਹੋਈਆਂ। ਲਓ ਸੈਮੀ ਆਟੋਮੈਟਿਕ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਵੀ ਪਈਆਂ, ਨਾਲੇ ਕੱਪੜੇ ਧੋ ਨਾਲੇ ਸੁਕਾਓ।
ਗਿਆਰਾਂ ਹਜ਼ਾਰ ਪੰਜ ਸੌ, ਐਲ ਜੀ ਕੰਪਨੀ ਦੀਆਂ।
ਐਲ ਜੀ ਕੰਪਨੀ ਦੀਆਂ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀਆਂ। ਉੱਪਰ ਜਿਹੜੇ ਮਾਡਲ ਪਏ ਆ ਤੁਸੀਂ ਦੇਖ ਸਕਦੇ ਹੋ, ਸੱਤ ਕਿਲੋ, ਸਾਢੇ ਸੱਤ ਕਿਲੋ।
ਇਹ ਸੱਤ ਕਿਲੋ, ਸਾਢੇ ਸੱਤ ਕਿਲੋ।
ਆਹ ਡਿਜ਼ਾਈਨ ਦੇਖੋ ਫੁੱਲਾਂ ਵਾਲੇ ਕਿੰਨੇ ਸੋਹਣੇ ਜਿਹੜੇ ਪਏ ਹੋਏ ਆ। ਤੇ ਅੰਦਰੋਂ ਵੀ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਜਿਹੜੀਆਂ ਵਾਸ਼ਿੰਗ ਮਸ਼ੀਨਾਂ। ਵਾਹ ਜੀ ਵਾਹ, ਕਿਆ ਬਾਤ ਆ। ਵੀ ਬੜਾ ਸੋਹਣਾ ਫੰਕਸ਼ਨ ਲੱਗਿਆ।
ਹਾਂਜੀ ਹਾਂਜੀ ਪਾਣੀ ਨਹੀਂ ਅੰਦਰ ਜਾਂਦਾ ਆਪਾਂ।
ਆ ਲਓ, ਐਦਾਂ ਲੱਗਦਾ ਜਿੱਦਾਂ ਵੀ ਕੀ ਚਿਪਸ ਲੱਗੀ ਹੁੰਦੀ ਆ। ਤੇ ਉੱਪਰ ਡਿਜ਼ਾਈਨ ਤੇ ਢੱਕ ਲਓ, ਪਾਣੀ ਨਹੀਂ ਇਹਨੂੰ ਲੱਗਦਾ। ਤੇ ਅੱਗੇ ਮਾਡਲ ਜਿਹੜੀ ਬਹੁਤ ਸੋਹਣੀ ਵਾਸ਼ਿੰਗ ਮਸ਼ੀਨ ਤੁਸੀਂ ਦੇਖ ਸਕਦੇ ਹੋ, ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨਾਂ, ਐਲ ਈ ਡੀਆਂ ਇੱਥੇ ਬਹੁਤ ਪਈਆਂ।
ਸਾਢੇ ਗਿਆਰਾਂ ਕਿਲੋ।
ਤੇ ਆਹ ਦੇਖ ਸਕਦੇ ਹੋ ਫਰਿੱਜ, ਸਭ ਕੁਝ ਇੱਥੇ ਸਮਾਨ ਅਵੇਲੇਬਲ ਆ ਜਿਹੜਾ ਤੁਹਾਨੂੰ ਚਾਹੀਦਾ ਇਲੈਕਟ੍ਰੋਨਿਕ ਦਾ।
ਇਹ ਵੱਡਾ ਫਰਿੱਜ ਦੇਖ ਲਓ ਜੀ, ਇਹ ਹੈਗਾ ਦੋ ਸੌ ਦੋ ਸੌ ਇਕਾਹਠ ਲੀਟਰ ਦਾ,
ਲਓ ਆਹ ਵੱਡਾ ਫਰਿੱਜ ਐਲ ਜੀ ਕੰਪਨੀ ਦਾ ਦੋ ਸੌ ਦੋ ਸੌ ਇਕਾਹਠ ਲੀਟਰ ਦਾ। ਲਓ ਦੇਖੋ, ਮੈਂ ਕਹਿੰਦਾ ਨਵੀਂ ਵੀਰ ਤੇਰੇ ਕੱਦ ਦਾ ਹੀ ਜਿੱਡਾ ਹੀ ਆ ਇਹ, ਸਿੰਗਲ ਡੋਰ ਦੇ ਵਿੱਚ ਆ।
ਸਿੰਗਲ ਡੋਰ ਚ।
ਵੈਸੇ ਤਾਂ ਡਬਲ ਡੋਰ ਉੱਦਾਂ ਕਹੀ ਜਾਂਦਾ, ਡਬਲ ਡੋਰ ਨਾਲੋਂ ਸਿੰਗਲ ਡੋਰ ਮੇਰੇ ਹਿਸਾਬ ਨਾਲ ਸਭ ਤੋਂ ਵਧੀਆ ਹੁੰਦੇ ਆ। ਆਪਾਂ ਜਮਾਨੀ ਦੇ ਉੱਪਰ ਬਰਫੇ ਹੁੰਦੀ ਆ, ਪਰ ਆਹ ਦੇਖੋ ਤੁਸੀਂ ਸਪੇਸ ਕਿੰਨੀ ਆਪਾਂ ਨੂੰ ਮਿਲ ਜਾਂਦੀ ਸਿੰਗਲ ਡੋਰ ਦੇ ਵਿੱਚ। ਲਓ ਇਹਦੀ ਕੀਮਤ ਵੀ ਦੱਸ ਦਿਓ।
ਇਹਦੀ ਕੀਮਤ ਭਾਜੀ ਆਪਾਂ ਦਵਾਂਗੇ ਤੁਹਾਨੂੰ ਦੀਵਾਲੀ ਆਫਰ 'ਚ, ਵੈਸੇ ਇਹਦੀ ਕੀਮਤ ਪੱਚੀ ਹਜ਼ਾਰ ਆ, ਤੁਹਾਨੂੰ ਤੇਈ ਹਜ਼ਾਰ ਪੰਜ ਸੌ ਰੁਪਏ ਦੇ ਦੇਵਾਂਗੇ ਦੀਵਾਲੀ ਆਫਰ 'ਚ।
ਅੱਛਾ, ਲਓ ਵੀ ਦਰਸ਼ਕੋ, ਤੇਈ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਐਡਾ ਵੱਡਾ ਤੁਹਾਨੂੰ ਫਰਿੱਜ ਮਿਲ ਰਿਹਾ ਹੈ। ਆ ਜਾਓ ਫਿਰ। ਤੇ ਥ੍ਰੀ ਸਟਾਰ ਜਿਹੜੀ ਰੇਟਿੰਗ ਵੀ ਮਿਲੀ ਹੋਈ ਹੈ, ਪਾਵਰ ਸੇਵਰ ਆ ਪੂਰਾ।
ਤੇ ਅੱਗੇ ਦੇਖਦੇ ਆ ਬਾਈ ਲੋਕੀ।
ਡਬਲ ਡੋਰ ਵੀ ਲੈਣਾ, ਡਬਲ ਡੋਰ ਵੀ ਹੈਗਾ ਮੇਰੇ ਕੋਲ।
ਅੱਛਾ, ਡਬਲ ਡੋਰ 'ਚ ਵੀ ਪਿਆ। ਨਹੀਂ, ਸਾਰੇ ਪਏ ਆ ਮਾਡਲ ਤਾਂ।
ਇਹ ਡਬਲ
ਆਹ ਦੇਖੋ, ਡਬਲ ਡੋਰ ਦੇ ਜਿਹੜੇ ਪਸੰਦੀਦਾ ਹੁੰਦੇ ਆ, ਡਬਲ ਡੋਰ ਦੀ ਐਲ ਜੀ ਕੰਪਨੀ ਦੇ ਵਿੱਚ ਪਿਆ। ਇਹਦੀ ਕੀਮਤ ਵੀ ਦੱਸ ਦਿਓ।
ਇਹਦੀ ਆਪਾਂ ਦੀਵਾਲੀ ਆਫਰ 'ਚ ਦੇਵਾਂਗੇ ਤੁਹਾਨੂੰ। ਵੈਸੇ ਇਹਦੀ ਛੱਬੀ ਹਜ਼ਾਰ ਕੀਮਤ ਆ, ਤਾਂ ਦੀਵਾਲੀ ਆਫਰ ਦੀਵਾਲੀ ਆਫਰ 'ਚ ਚੌਵੀ ਹਜ਼ਾਰ ਚਾਰ ਸੌ ਦਾ।
ਛੱਬੀ ਹਜ਼ਾਰ ਕੀਮਤ ਆ ਤੇ ਦੀਵਾਲੀ ਆਫਰ ਦੇ ਵਿੱਚ ਇਹ ਵੀ ਦੇ ਰਹੇ ਆਪਾਂ ਚੌਵੀ ਹਜ਼ਾਰ ਚਾਰ ਸੌ ਰੁਪਏ ਦੇ ਵਿੱਚ ਆਪਾਂ ਨੂੰ ਜਿਹੜਾ ਡਬਲ ਡੋਰ ਫ੍ਰਿਜ ਵੀ ਮਿਲ ਰਿਹਾ ਹੈ, ਦੋ ਸੌ ਬਿਆਲੀ ਲੀਟਰ। ਦਰਸ਼ਕੋ, ਠੀਕ ਆ, ਜਰੂਰ ਜਿਹੜੇ ਡਬਲ ਡੋਰ ਦੇ ਫੈਨ ਆ ਫ੍ਰਿਜ ਵਾਲੇ, ਕੰਪਨੀ ਦਾ ਮਾਲ ਐਲ ਜੀ ਦਾ ਪਿਓਰ ਤੇ ਬਹੁਤ ਹੀ ਵਾਜਬ ਰੇਟ ਜਿਹੜੇ ਤੁਹਾਨੂੰ ਦਿੱਤੇ ਜਾ ਰਹੇ ਆ। ਕਾਲੇ ਵੀਰੇ ਯਾਰ, ਟੀਵੀ ਦੀ ਬਹੁਤ ਡਿਮਾਂਡ ਰਹਿੰਦੀ ਹੈ ਲੋਕਾਂ ਨੂੰ ਵੀ ਯਾਰ ਸਾਡੇ ਘਰ ਟੀਵੀ ਹੋਵੇ, ਗਰੀਬ ਲੋਕਾਂ ਨੂੰ ਹੁੰਦਾ ਕੋਈ ਯਾਰ ਇਦਾਂ ਹੀ ਸਕੀਮ ਦੇ ਜਿਹੜੇ ਗਰੀਬ ਤੋਂ ਗਰੀਬ ਬੰਦਾ ਵੀ ਟੀਵੀ ਅਫੋਰਡ ਕਰ ਸਕੇ।
ਆਪਾਂ ਨੇ ਜਿਹੜੀ ਵਧੀਆ ਸਕੀਮ ਦੀਵਾਲੀ ਨੂੰ ਲਗਾਈ ਸੀ, ਉਸ ਤੋਂ ਵੀ ਵਧੀਆ ਸਕੀਮ ਮੈਂ ਹੁਣ ਦੇਣ ਲੱਗਿਆ। ਦੀਵਾਲੀ ਨੂੰ ਜਿਹੜੀ ਅਸੀਂ ਐਲਈਡੀ ਪਝੱਤਰ ਸੌ ਨੂੰ ਵੇਚੀ ਸੀ, ਉਹ ਤੁਹਾਨੂੰ ਇੱਕ ਨਵਾਂ ਸਾਲ ਮੂਹਰੇ ਆ ਰਿਹਾ ਨਾ, ਕਹਿੰਦੇ ਚੱਲ ਨਵੇਂ ਸਾਲ ਦੇ ਮੌਕੇ ਤੇ ਕੁਝ ਆਪਾਂ ਨੂੰ ਅਲੱਗ ਜੀ ਰੇਟ ਮਿਲਣੇ ਚਾਹੀਦੇ ਆ, ਤਾਂ ਤੁਹਾਨੂੰ ਅਲੱਗ ਰੇਟ ਦੇਣ ਲੱਗਿਆ।
ਹਾਂਜੀ ਹਾਂਜੀ, ਦੋ ਦੋ ਯਾਰ ਕੋਈ ਕਿੰਨੇ? ਹਾਂ ਹਾਂ
ਜਿਹੜੀ ਅਸੀਂ ਐਲਈਡੀ ਪਝੱਤਰ ਸੌ ਨੂੰ ਵੇਚੀ ਆ, ਅੱਜ ਆਪਾਂ ਨੂੰ, ਹਾਂਜੀ ਹਾਂਜੀ ਸਮਾਰਟ, ਇੱਕ ਸਾਲ ਦੀ ਵਿਦ ਬ੍ਰਾਂਡ ਵਾਰੰਟੀ, ਬਹੱਤਰ ਸੌ 'ਚ ਦੇਵਾਂਗੇ ਆਪਾਂ ਤੁਹਾਨੂੰ।
ਬੱਤੀ ਇੰਚੀ ਐਲਈਡੀ ਇਹ ਸਮਾਰਟ ਆ। ਅੱਛਾ, ਲਓ ਵੀ ਦਰਸ਼ਕੋ, ਸਿਰਫ ਤੇ ਸਿਰਫ ਬਹੱਤਰ ਸੌ ਰੁਪਏ ਦੇ ਵਿੱਚ ਤੁਹਾਨੂੰ ਹਰ ਪਰਿਵਾਰ ਇਹਨੂੰ ਅਫੋਰਡ ਕਰ ਸਕਦਾ ਹੈ।
ਫੌਕਸ ਸਕਾਈ ਕੰਪਨੀ ਦੀ ਆ, ਸਾਲ ਦੀ ਵਾਰੰਟੀ,
ਫੌਕਸ ਸਕਾਈ ਕੰਪਨੀ ਦੀ ਆ, ਇੱਕ ਸਾਲ ਦੀ ਵਾਰੰਟੀ ਆ ਤੇ ਵਾਈਫਾਈ ਦੇ ਨਾਲ ਇਹਨੂੰ ਅਟੈਚ ਕਰੋ।
ਬਹੱਤਰ ਸੌ 'ਚ।
ਸਮਾਰਟ ਆ, ਫੁੱਲੀ ਸਮਾਰਟ ਆ, ਫੁੱਲੀ ਸਮਾਰਟ ਆ।
ਬਸ ਫੁੱਲੀ ਸਮਾਰਟ ਆ।
ਤੇ ਹੋਰ ਕੋਈ ਵੱਡੇ 'ਚ ਵੀ ਦਿਖਾ ਦਿਓ, ਇਹਦੇ 'ਚ ਵੱਡੀ
ਵੱਡੀ ਦੇ ਵਿੱਚ ਆਪਣੇ ਪਾਸ ਜਿਵੇਂ ਪੰਤਾਲੀ ਇੰਚ ਹੈ।
ਇਹ ਤਰਤਾਲੀ ਇੰਚ ਆ।
ਹਾਂਜੀ ਹਾਂਜੀ ਇਹ ਆਪਾਂ ਦੀਵਾਲੀ ਆਫਰ 'ਚ ਦੇ ਦੇਵਾਂਗੇ ਤੁਹਾਨੂੰ ਜੀ ਓਨਲੀ ਤੇ ਓਨਲੀ।
ਹਾਂਜੀ, ਇਹ ਵੀ ਦੱਸ ਦਿਓ।
ਵੈਸੇ ਇਹਦੀ ਕੀਮਤ ਸੋਲਾਂ ਸਾਢੇ ਸੋਲਾਂ ਹਜ਼ਾਰ ਆ, ਤੇ ਦੀਵਾਲੀ ਤਾਂ ਲੰਘ ਚੁੱਕੀ ਹੈ, ਆਪਾਂ ਨਵੇਂ ਸਾਲ ਦੀ ਆਫਰ ਦੇ ਵਿੱਚ ਤੁਹਾਨੂੰ ਦੇਵਾਂਗੇ ਓਨਲੀ ਚੌਦਾਂ ਹਜ਼ਾਰ ਨੌ ਸੌ ਰੁਪਏ 'ਚ,
ਅੱਛਾ, ਲਓ ਵੀ ਦਰਸ਼ਕੋ, ਕਿਤੇ ਨਹੀਂ ਮਿਲਣੀ ਆ ਰੇਟ ਦੇ ਵਿੱਚ ਤਰਤਾਲੀ ਇੰਚੀ ਸਮਾਰਟ, ਇੱਕ ਸਾਲ ਦੀ ਬ੍ਰਾਂਡ ਵਾਰੰਟੀ ਵੀ।
ਤਰਤਾਲੀ ਇੰਚ ਵਿਦ ਇੱਕ ਸਾਲ ਬ੍ਰਾਂਡ ਵਾਰੰਟੀ, ਬ੍ਰਾਂਡ
ਨੈਟਫਲਿਕਸ ਦੇਖੋ, ਪ੍ਰਾਈਮ ਵੀਡੀਓ ਦੇਖੋ, ਹੌਟਸਟਾਰ ਦੇਖੋ, YouTube ਦੇਖੋ। ਆ ਜਾਓ ਵੀ ਆ ਜਾਓ, ਆਹ ਰੇਟ ਕਿਤੇ ਨਹੀਂ ਮਿਲਣਾ ਦਰਸ਼ਕ ਵੀਰੋ, ਆ ਜਾਓ ਵੀ। ਮਾਈਕ੍ਰੋਵੇਵ ਜਿਹੜੇ ਹਰ ਕਿਸਮ ਦੇ ਹਰ ਕੰਪਨੀ ਦੇ ਇੱਥੇ ਅਵੇਲੇਬਲ ਆ, ਬੈਸਟ ਪ੍ਰਾਈਸ ਆ। ਸਿਰਫ ਤੁਸੀਂ ਆਣਾ, ਇੱਕ ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਨਾਲ ਆ ਜਾਓ ਕਾਲੇ ਵੀਰ, ਹਰ ਚੀਜ਼ ਤੁਸੀਂ ਆਪਣੇ ਘਰ ਦਾ ਜਿਹੜਾ ਸੁਪਨਾ ਸਾਕਾਰ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਵੀਰ ਦਾ ਐਮ ਆਈ ਦਾ ਸ਼ੋਰੂਮ ਉੱਧਰ ਵੀ ਆ ਤੇ ਗੋਦਾਮ ਜਿਹੜਾ ਸਮਾਨ ਉਰੇ ਇੰਨਾ ਕੁ ਨਹੀਂ ਹੈਗਾ, ਇਹ ਤੋਂ ਇਲਾਵਾ ਬਹੁਤ ਜ਼ਿਆਦਾ ਸਮਾਨ, ਬਹੁਤ ਜ਼ਿਆਦਾ ਮਾਡਲ ਜਿਹੜੇ ਇੱਥੇ ਅਵੇਲੇਬਲ ਹੈ। ਤੁਸੀਂ ਦੇਖ ਸਕਦੇ ਹੋ ਟੀਵੀਆਂ ਦੇ ਵੀ ਵੱਖ-ਵੱਖ ਕੰਪਨੀਆਂ ਦੇ ਵਿੱਚ, ਐਮ ਆਈ ਦੇ ਟੀਵੀ, ਹੋਰ ਵੀ ਜਿਹੜੀ ਕੰਪਨੀ ਦੇ ਤੁਹਾਨੂੰ ਟੀਵੀ ਚਾਹੀਦੇ ਆ, ਬੈਸਟ ਰੇਟ ਦੇ ਵਿੱਚ ਇੱਥੋਂ ਤੁਹਾਨੂੰ ਮਿਲ ਜਾਣਗੇ ਨਾ। ਤੇ ਜਰੂਰ ਵਿਜ਼ਿਟ ਕਰਿਓ ਸਾਡੇ ਕਾਲਾ ਭਾਜੀ ਕੋਲ ਏਵਨ ਕਨਫੈਕਸ਼ਨਰੀ। ਲਓ ਵੀ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਆ ਵੀ ਹਮ ਹਮ ਆ ਕੇ ਪਹੁੰਚਿਓ ਸਾਡੇ ਕਾਲੇ ਵੀਰ ਕੋਲ।
ਲੈਣਾ ਨਹੀਂ, ਲੈ ਲਿਆ।
ਹਾਂ, ਲਓ ਸਕੀਮਾਂ ਸੁਣਦੇ ਸਾਰੇ ਭੀੜ ਲੱਗ ਗਈ ਹੈ, ਤੁਸੀਂ ਦੇਖ ਸਕਦੇ ਹੋ
ਬੋਲੇ ਨਾ ਬੋਲੋ ਕੋਈ।
ਬੇਲੇ ਦੇ ਵਿੱਚ ਕਹਿੰਦੇ ਕਾਲਾ ਕਾਲਾ ਹੋਈ ਪਈ ਆ ਏਵਨ ਕਨਫੈਕਸ਼ਨਰੀ। ਲਓ ਦੇਖੋ ਤੁਸੀਂ ਵੀ ਜਿਹੜੀ ਭੀੜ ਐਨ ਪੂਰੀਆਂ ਰੌਣਕਾਂ ਇੱਥੇ ਲੱਗੀਆਂ ਹੋਈਆਂ, ਸਾਰੇ ਹਮ ਹਮ ਆ ਕੇ ਪਹੁੰਚੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ।
ਬਾਈ ਦਾ ਜ਼ਰੂਰੀ ਹੈ ਬਾਈ।